ਭਾਈ ਅੰਮ੍ਰਿਤਪਾਲ ਸਿੰਘ ਦੇ ਹੱਕ ਦੇ ਵਿੱਚ ਇੱਕ ਪ੍ਰੋਗਰਾਮ ਉਲੀਕਿਆ ਗਿਆ ਹੈ, ਜਿਹੜਾ ਉੱਨੀ ਅਗਸਤ ਨੂੰ ਰੱਖਿਆ ਗਿਆ। ਉੱਨੀ ਅਗਸਤ ਨੂੰ ਉਹ ਪ੍ਰੋਗਰਾਮ ਕੀਤਾ ਜਾਵੇਗਾ। ਉਸ ਪ੍ਰੋਗਰਾਮ ਦੇ ਵਿੱਚ ਜਿਹੜਾ ਵੱਡਾ ਇਕੱਠ ਸੱਦਿਆ ਗਿਆ, ਉਹਦੇ ਵਿੱਚ lakhasidhana ਪਹੁੰਚ ਸਕਦਾ ਹੈ। lakhasidhana ਦੇ ਆਉਣ ਦੀਆਂ ਚਰਚਾਵਾਂ ਨੇ। lakhasidhana ਵੱਧ ਕਰਕੇ ਹੁਣ ਇੱਕ ਸਿਆਸੀ ਲੀਡਰ ਬਣਦਾ ਜਾ ਰਿਹਾ ਔਰ ਸਿਆਸੀ ਲੀਡਰ lakhasidhana ਵਰਗਾ, ਜਿਹੜਾ ਆਜ਼ਾਦ ਉਮੀਦਵਾਰ ਦੇ ਤੌਰ ਤੇ ਲੜਿਆ, ਸਿਮਰਨਜੀਤ ਸਿੰਘ ਮਾਨ ਦੀ ਹਮਾਇਤ ਸੀ lakhasidhana ਨੂੰ, ਉਹ lakhasidhana ਹੁਣ ਭਾਈ ਅੰਮ੍ਰਿਤਪਾਲ ਸਿੰਘ ਦੇ ਇਸ ਪ੍ਰੋਗਰਾਮ ਦੇ ਵਿੱਚ ਆ ਰਿਹਾ, ਜਿਹੜਾ ਪ੍ਰੋਗਰਾਮ ਪਰਿਵਾਰ ਆਯੋਜਿਤ ਕਰਵਾਉਂਦਾ ਪਿਆ ਹੈ। ਦੱਸ ਦਈਏ ਕਿ ਲੱਖਾ ਸਿਧਾਣੇ ਦੇ ਆਉਣ ਦੀਆਂ ਚਰਚਾਵਾਂ ਨੇ। ਇਸ ਬਾਰੇ ਭਾਈ ਅੰਮ੍ਰਿਤਪਾਲ ਸਿੰਘ ਦੇ ਚਾਚਾ ਸੁਖਚੈਨ ਸਿੰਘ ਨੇ ਜਾਣਕਾਰੀ ਸਾਂਝੀ ਕੀਤੀ। ਉਹਨਾਂ ਨੇ ਕਿਹਾ ਕਿ ਨੌਜਵਾਨ ਲੀਡਰ ਹੈ ਔਰ ਉਸ ਨੂੰ ਆਉਣਾ ਚਾਹੀਦਾ ਆ, ਅਸੀਂ ਕਿਸੇ ਨੂੰ ਰੋਕਦੇ ਨਹੀਂ ਆ। ਹਾਲਾਂਕਿ ਲੱਖਾ ਸਿਧਾਣੇ ਦੇ ਨਾਲ ਕੋਈ ਇੰਟਰੈਕਸ਼ਨ ਹੋਣਾ ਜਾਂ ਨਹੀਂ, ਜਾਂ ਫਿਰ lakhasidhana ਜਿਹੜਾ ਉਹ ਕਿਸ ਪਰਪਸ ਵਾਸਤੇ ਆ ਰਿਹਾ ਉੱਥੇ ਜਾਂ ਮਹਿਜ਼ ਆਪਣੀ ਸਪੋਰਟ ਦੇਣ ਵਾਸਤੇ ਆ ਰਿਹਾ, ਇਹ ਅਜੇ ਕੁਝ ਕਲੀਅਰ ਨਹੀਂ ਕੀਤਾ ਗਿਆ। ਪਰ ਜ਼ਰੂਰ lakhasidhana ਜਿਹੜਾ ਉਹ ਸੂਤਰਾਂ ਮੁਤਾਬਕ ਹੁਣ ਇਸ ਪ੍ਰੋਗਰਾਮ ਦੇ ਵਿੱਚ ਆਵੇਗਾ ਔਰ ਜੇ ਉਹ ਇੱਥੇ ਆਉਂਦਾ ਆ ਤਾਂ ਕਿਤੇ ਨਾ ਕਿਤੇ ਇਹ ਵੀ ਇਸ਼ਾਰਾ ਕਿ ਆਉਂਦੀਆਂ ਜ਼ਿਮਨੀ ਚੋਣਾਂ ਦੇ ਵਿੱਚ lakhasidhana ਵੀ ਕਿਤੇ ਚੋਣ ਲੜਨ ਦਾ ਚਾਹਵਾਨ ਤਾਂ ਨਹੀਂ, ਔਰ ਜੇ ਚਾਹਵਾਨ ਹੈ ਤਾਂ ਕੀ ਉਹਨੂੰ ਭਾਈ ਅੰਮ੍ਰਿਤਪਾਲ ਸਿੰਘ ਦਾ ਸਮਰਥਨ ਤਾਂ ਨਹੀਂ ਹੋਵੇਗਾ? ਬੜੇ ਸਵਾਲ ਖੜੇ ਹੋ ਰਹੇ ਨੇ। ਜ਼ਰੂਰ ਜਿੱਥੇ ਸਿਆਸੀ ਪੱਧਰ ਦੇ ਉੱਤੇ ਡਿਵੈਲਪ ਹੋਣਾ, ਉੱਥੇ ਹੀ ਆਪਣੇ ਨਾਲ ਲੋਕਾਂ ਨੂੰ ਜੋੜਨ ਦੀ ਵੀ ਲੋੜ ਹੈ, ਲੀਡਰਾਂ ਨੂੰ ਜੋੜਨ ਦੀ ਵੀ ਲੋੜ ਹੈ, ਕਿਉਂਕਿ ਇੱਕ ਬੰਦਾ ਸਾਰੀ ਸਿਆਸਤ ਨਹੀਂ ਸਾਂਭ ਸਕਦਾ। ਹੁਣ ਇੰਨੀਆਂ ਸੀਟਾਂ ਨੇ ਵਿਧਾਨ ਸਭਾ ਦੀਆਂ ਵੱਖਰੀਆਂ, ਲੋਕ ਸਭਾ ਦੀਆਂ ਵੱਖਰੀਆਂ, ਇਹਨਾਂ ਦੇ ਉੱਤੇ ਕੋਈ ਇੱਕ ਵਿਅਕਤੀ ਤਾਂ ਇਕੱਲਾ ਲੜ ਨਹੀਂ ਸਕਦਾ। ਜ਼ਾਹਿਰ ਤੌਰ ਦੇ ਉੱਤੇ ਜਦੋਂ ਸਿਆਸੀ ਪੱਧਰ ਦੇ ਉੱਤੇ ਇਵੋਲਵ ਹੋਣਾ ਹੈ ਤੇ ਆਪਣੇ ਨਾਲ ਲੋਕ ਵੀ ਜੋੜਨੇ ਹੋਣਗੇ, ਆਪਣੇ ਨਾਲ ਲੀਡਰ ਜੋੜਨੇ ਹੋਣਗੇ। ਹੋ ਸਕਦਾ ਹੈ ਕਿ ਇਹ ਡਿਵੈਲਪਮੈਂਟ ਦੀ ਕੋਸ਼ਿਸ਼ ਹੋਵੇ ਭਾਈ ਅੰਮ੍ਰਿਤਪਾਲ ਸਿੰਘ ਦੇ ਪਰਿਵਾਰ ਦੇ ਵੱਲੋਂ, ਪਰ ਜੋ ਵੀ ਹੈ ਇਹ ਉੱਨੀ ਤਰੀਕ ਨੂੰ ਜ਼ਾਹਿਰ ਹੋ ਹੀ ਜਾਵੇਗਾ। ਇਹਦੇ ਬਾਰੇ ਕਿਆਸਰਾਈਆਂ ਚੱਲਣੀਆਂ ਤੇਜ਼ ਹੋ ਗਈਆਂ ਨੇ। ਜੋ ਵੀ ਹੋਏਗਾ ਦੱਸਦੇ ਰਵਾਂਗੇ। ਆਓ ਸੁਣਦੇ ਹਾਂ ਸੁਖਚੈਨ ਸਿੰਘ ਕੀ ਬੋਲੇ ਨੇ।
ਅੱਜ ਦੀ ਜਿਹੜੀ ਮੀਟਿੰਗ ਆ, ਇਹ ਉੱਨੀ ਤਰੀਕ ਦੇ ਪੰਥਕ ਇਕੱਠ ਨੂੰ ਮੁੱਖ ਰੱਖਦੇ ਹੋਏ ਜਿਹੜਾ ਹਲਕਾ ਬਾਬਾ ਬਕਾਲਾ ਦੇ ਜਿਹੜੇ ਵਲੰਟੀਅਰ ਆ, ਸੇਵਾਦਾਰ ਆ, ਉਹਨਾਂ ਦੀ ਮੀਟਿੰਗ ਰੱਖੀ ਗਈ ਸੀ ਕਿ ਆਪਾਂ ਉਹਨਾਂ ਦੀਆਂ ਕਿਵੇਂ ਕਿਵੇਂ ਡਿਊਟੀਆਂ ਲਾਉਣੀਆਂ ਵਾ, ਉਸ ਦਿਨ ਨੂੰ ਜਿਹੜਾ ਪੰਥਕ ਇਕੱਠ ਹੋਣਾ ਉਹਦੀ ਕਿਵੇਂ ਆਪਾਂ ਉੱਥੇ ਸੰਗਤ ਨੂੰ ਲੈ ਕੇ ਜਾਣਾ, ਉੱਥੇ ਕਿੱਦਾਂ ਦੇ ਪ੍ਰਬੰਧ ਕਰਨੇ, ਉਹਦੇ ਸੰਬੰਧ ਦੇ ਵਿੱਚ ਹੀ ਜਿਹੜੀ ਇਹ ਮੀਟਿੰਗ ਰੱਖੀ।
ਇਕੱਤਰਤਾ ਜਿਹੜੀ ਹੈਗੀ ਹੈ, ਇਹ ਕਿਹੜੇ ਕਿਹੜੇ ਜਗ੍ਹਾ ਤੋਂ ਹੈਗੀ ਜਿਹੜੀ ਅੱਜ ਦੀ ਇਕੱਤਰਤਾ ਸੀਗੀ? ਪਲੇਠੀ ਮੀਟਿੰਗ ਹੈ ਤੁਹਾਡੀ?
ਇਹ ਇਹ ਨਹੀਂ, ਇਹ ਦੂਸਰੀ ਮੀਟਿੰਗ ਹੋ ਗਈ ਆ। ਕੱਲ੍ਹ ਕੱਲ੍ਹ ਵੀ ਅਸੀਂ ਮੀਟਿੰਗ ਕੀਤੀ ਸੀ, ਪਰ ਅੱਜ ਮੇਨ ਤੌਰ 'ਤੇ ਤਾਂ ਵੈਸੇ ਪਹਿਲੀ ਮੀਟਿੰਗ ਆ ਬਾਬਾ ਬਕਾਲਾ ਹਲਕੇ ਦੀ। ਜਿਹੜੇ ਇੱਥੇ ਲਾਗਲੇ ਲਾਗੇ ਪਿੰਡਾਂ ਦੇ ਜਿਹਨੇ ਸਾਡੇ ਜਿਹੜੇ ਵਲੰ- ਹੈਗੇ ਸੇਵਾਦਾਰ, ਉਹਨਾਂ ਦੀ ਇਹ ਪਹਿਲੀ ਮੀਟਿੰਗ ਆ। ਇਹ ਰੱਖੀ ਸਾ ਹੈਗੀ ਆ ਪੰਥਕ ਇਕੱਠ ਨੂੰ ਮੁੱਖ ਰੱਖਦੇ ਹੋਇਆ ਵੀ ਉਹਦੇ ਵਿੱਚ ਆਪਾਂ ਡਿਊਟੀਆਂ ਕਿਵੇਂ ਵੰਡਣੀਆਂ ਵਾ, ਉੱਥੇ ਸੰਗਤ ਜਿਹੜੀ ਆ ਉਹ ਕਿਹੜੇ ਹਿਸਾਬ ਦੇ ਨਾਲ ਆਪਾਂ ਲੈ ਕੇ ਜਾਣੀ ਆ, ਜੇ ਪਾਰਕਿੰਗ ਤੋਂ ਦੂਰ ਹੁੰਦੀ ਆ ਤੇ ਉੱਥੋਂ ਕਿਵੇਂ ਜਾਣੀ ਆ, ਉੱਥੇ ਡਿਊਟੀਆਂ ਸਟੇਜ 'ਤੇ ਕਿਵੇਂ ਡਿਊਟੀਆਂ ਹੋਣਗੀਆਂ, ਕੋਈ ਪਾਣੀ ਦੀ ਡਿਊਟੀ ਆ ਜਾਂ ਕੋਈ ਹੋਰ ਤਰ੍ਹਾਂ ਦੀ ਉੱਥੇ ਪ੍ਰਬੰਧ ਕ- ਵਿੱਚ ਜਿਹੜੀ ਆ ਸਿਕਿਉਰਿਟੀ ਪੱਖੋਂ ਉਹ ਉਹਦੇ ਸੰਬੰਧ ਵਿੱਚ ਇਹ ਡਿਊਟੀ।
ਪੰਥਕ ਇਕੱਤਰਤਾ ਇਹ ਹੋ ਰਹੀ ਹੈ ਜਾਂ ਸਿਆਸੀ ਹੈ?
ਇਹ ਜਿਹੜੀਆਂ ਸਿਆਸੀ ਕਾਨਫਰੰਸਾਂ ਨੂੰ ਲੈ ਕੇ ਜਿਹੜੀ ਆ ਮੀਟਿੰਗ ਕੀਤੀ ਗਈ ਹੈ।
ਪੰਥਕ ਇਕੱਤਰਤਾ ਕਹੀਏ ਇਹਨੂੰ ਜਾਂ ਸਿਆਸੀ
ਇੱਕ ਨਾ ਕਰੋ ਸਵਾਲ, ਨਾ ਪਤਾ ਲੱਗਿਆ ਕੋਈ। ਇਹ ਸਿਆਸੀ ਕਾਨਫਰੰਸਾਂ ਨੂੰ ਲੈ ਕੇ ਜਿਹੜੀ ਆ ਮੀਟਿੰਗ ਕੀਤੀ ਗਈ ਹੈ, ਜਿਹੜੀ ਬਾਬਾ ਬਕਾਲਾ ਵਿੱਚ ਸਿਆਸੀ ਸਟੇਜਾਂ ਲੱਗਦੀਆਂ ਨੇ, ਸਿਆਸੀ ਕਾਨਫਰੰਸਾਂ ਨੂੰ ਲੈ ਕੇ ਇਹ ਮੀਟਿੰਗ ਕੀਤੀ ਗਈ ਹੈ ਜੀ।
ਨਹੀਂ ਜੀ, ਇਹ ਪੰਥਕ ਇਕੱਠ ਵਾ, ਇਹਦੇ ਵਿੱਚ ਪੰਥਕ ਵਿਚਾਰਾਂ ਹੋਣੀਆਂ। ਤੁਸੀਂ ਤੁਹਾਨੂੰ ਪਤਾ ਹੀ ਆ ਕਿ ਜਿਹੜੀਆਂ ਆਪਣੀਆਂ ਮੇਨ ਸੰਸਥਾਵਾਂ ਵਾ, ਜਿਵੇਂ ਗੁਰਦੁਆਰਾ ਪ੍ਰਬੰਧਕ ਕਮੇਟੀ ਆ ਤੇ ਅਕਾਲ ਤਖਤ ਦੀ ਜਿਹੜੀ ਹੈਗੀ ਆ ਬਹੁਤ ਵੱਡੀ ਸੰਸਥਾ ਵਾ, ਜਿਹੜੀ ਸਿੱਖ ਪੰਥ ਦੇ ਵਿੱਚ ਜਿਹਦਾ ਬਹੁਤ ਵੱਡਾ ਨਾਂ ਸੀ, ਉਹਦੇ ਵਿੱਚ ਅੱਜ ਕੱਲ੍ਹ ਜਿੰਨੀ ਗਿਰਾਵਟ ਆ ਚੁੱਕੀ ਆ ਉਹਨਾਂ ਸੰਸਥਾਵਾਂ ਦੇ ਵਿੱਚ, ਤੁਹਾਨੂੰ ਪਤਾ ਹੀ ਆ ਕਿ ਇੱਥੋਂ ਤੱਕ ਵੀ ਅਸੀਂ ਖੁਦ ਜਾ ਕੇ ਵੇਖਿਆ ਕਿ ਅੱਜ ਕੱਲ੍ਹ ਕਿੱਥੇ ਉਹ ਸੰਸਥਾਵਾਂ ਦੇ ਪ੍ਰਧਾਨ ਜਦੋਂ ਬੋਲਦੇ ਸੀ ਤੇ ਬੜੀ ਦੂਰ ਤੱਕ ਸੁਣਾਈ ਦਿੰਦੇ ਸੀ। ਅੱਜ ਡੀ ਸੀ ਤੱਕ ਉਹਨਾਂ ਨੂੰ ਟਾਈਮ ਨਹੀਂ ਦਿੱਤਾ ਜਾਂਦਾ। ਜਥੇਦਾਰ ਅਕਾਲ ਤਖਤ ਦੀ ਵੀ ਕੋਈ ਗੱਲ ਸੁਣ।
ਪੰਥਕ ਤੌਰ ਤੇ ਜਿਹੜਾ ਸਿਆਸੀ ਚਿਹਰਾ ਕਿਹੜਾ ਅੱਗੇ ਆ ਰਿਹਾ, ਕਿਹੜੀ ਕਿਹੜੀ ਸ਼ਮੂਲੀਅਤ ਕਰ ਰਹੇ ਨੇ?
ਇੱਥੇ ਖੁੱਲ੍ਹਾ ਸੱਦਾ ਜੀ ਪੰਜਾਬ ਵਾਸੀਆਂ ਨੂੰ, ਜਿੰਨੇ ਵੀ ਪੰਜਾਬ ਹਿਤੈਸ਼ੀ ਆ ਉਹ ਸਾਰੇ ਭਾਈਚਾਰਿਆਂ ਨੂੰ ਅਸੀਂ ਖੁੱਲ੍ਹਾ ਸੱਦਾ ਦਿੰਦੇ ਹਾਂ ਕਿ ਆਓ ਉੱਥੇ ਪੰਥਕ ਇਕੱਠ ਦੇ ਵਿੱਚ ਪੰਜਾਬ ਦੇ ਭਲੇ ਵਾਸਤੇ ਜਿਹੜਾ ਸਿੱਖੀ ਨੂੰ ਜਿਹੜੀਆਂ ਢਾਹ ਲੱਗ ਰਹੀ ਆ ਉਹਨਾਂ ਦੇ ਵਿਚਾਰ ਕਰਨ ਵਾਸਤੇ ਪੰਥਕ ਇਕੱਠ ਸੱਦਿਆ ਗਿਆ।
ਦੱਸਿਆ ਜਾ ਰਿਹਾ ਕਿ ਲੱਖੇ ਸਿਧਾਣੇ ਨੂੰ ਵੀ ਜਿਹੜਾ ਸਪੈਸ਼ਲ ਸੱਦਾ ਦਿੱਤਾ ਗਿਆ ਵਾ।
ਉਹ ਦੇਖੋ, ਉਹ ਜਿਵੇਂ ਪੰਜਾਬੀ ਬੋਲੀ ਦੇ ਉੱਤੇ ਤੇ ਨਸ਼ਿਆਂ ਦੇ ਉੱਤੇ ਵੀ ਉਹ ਕੰਮ ਕਰ ਰਿਹਾ, ਇਸ ਕਰਕੇ ਇਹਨਾਂ ਸੰਸਥਾਵਾਂ ਨੂੰ ਜਿਹੜੇ ਨੌਜਵਾਨ ਆ ਉਹ ਠੀਕ ਆ, ਤੁਹਾਡੇ ਕਾਇਦਾ ਵੀ ਪੰਥਕ ਇਕੱਠ ਦੇ ਵਿੱਚ ਉਹਨਾਂ ਦਾ ਚਿਹਰਾ ਮੋਹਰਾ ਨਹੀਂ ਲੱਗਦਾ, ਔਰ ਕਿਸੇ ਐਂਗਲ ਤੋਂ ਅੱਜ ਨਹੀਂ ਤੇ ਕੱਲ੍ਹ ਨੂੰ ਹੋ ਸਕਦਾ ਆ ਸਕਦੇ ਆ। ਜਿਹੜੇ ਉਹ ਬੜੇ ਜ਼ੋਰ ਸ਼ੋਰ ਦੇ ਨਾਲ ਲੱਗੇ ਹੋਏ, ਤੁਹਾਨੂੰ ਸਾਰੇ ਤੁਸੀਂ ਜਾਣਦੇ ਹੋਗੇ, ਉਹਨਾਂ ਨੇ ਵੀ ਜਿਹੜਾ ਬੜਾ ਯੋਗਦਾਨ ਪਾ ਰਿਹਾ। ਇਹ ਜ਼ਰੂਰੀ ਨਹੀਂ ਹੈਗਾ ਹੈ ਤੇ ਅਸੀਂ ਤੇ ਆਪ ਚਾਹੁੰਦੇ ਹਾਂ ਕਿ ਉਹ ਸਿੱਖੀ ਦੇ ਵਿੱਚ ਪਰਪੱਕ ਹੋਣ, ਪਰ ਚਲੋ ਸਮਾਂ ਪਾ ਕੇ ਆ ਸਕਦੇ ਆ, ਕਿਉਂਕਿ ਉਹਨਾਂ ਨੂੰ ਇਹਨਾਂ ਦੇ ਪਤਾ ਹੈਗਾ, ਪਤਾ ਨਹੀਂ ਕਿਉਂ ਅਜੇ ਲੇਟ ਹੋ ਰਹੇ ਆ। ਇਸ ਕਰਕੇ ਅਸੀਂ ਜਿਹੜੇ ਵੀ ਨੌਜਵਾਨ ਕਿਸੇ ਵੀ ਖੇਤਰ ਦੇ ਵਿੱਚ ਕੋਈ ਕੰਮ ਕਰਦੇ ਆ, ਅਸੀਂ ਚਾਹੁੰਦੇ ਹਾਂ ਵੀ ਉਹ ਸਿੱਖੀ ਦੇ ਵਿੱਚ ਆਉਣ ਤੇ ਸਿੱਖੀ ਦੇ ਭਲੇ ਵਾਸਤੇ ਕੋਈ ਇਕੱਠੇ ਬੈਠ ਕੇ ਕੋਈ ਵਿਚਾਰਾਂ ਕਰਨ।
ਇਹ ਖੁੱਲ੍ਹਾ ਸੱਦਾ ਹੈਗਾ ਜਾਂ ਕੋਈ ਇਹਦੇ ਵਾਸਤੇ ਵਿਸ਼ੇਸ਼ ਸੱਦਾ ਪੱਤਰ ਵੀ ਹੈਗਾ? ਕਿਉਂਕਿ ਕਿਹੜੀਆਂ ਕਿਹੜੀਆਂ ਸ਼ਖਸੀਅਤਾਂ, ਜਿੱਦਾਂ ਐਮਪੀ ਸਰਬਜੀਤ ਸਿੰਘ ਖਾਲਸਾ ਦਾ ਨਾਮ ਇੱਕ ਜ਼ਰੂਰ ਹੈਗਾ ਇਹਦੇ ਵਿੱਚ, ਹੋਰ ਕਿਹੜੇ ਪ੍ਰਮੁੱਖ ਚਿਹਰੇ ਹੈਗੇ ਜਿਹੜੇ ਤੁਸੀਂ ਸੱਦਾ ਪੱਤਰ ਦਓਗੇ ਜਾਂ ਫਿਰ ਖੁੱਲ੍ਹੇ ਤੌਰ ਤੇ ਆਉਣਗੇ?
ਹਾਂ, ਨਹੀਂ ਦੇਖੋ, ਕਈ ਸੰਸਥਾਵਾਂ ਸਾਡੀਆਂ ਸਿੱਖੀ ਨਾਲ ਸੰਬੰਧਿਤ ਜਿਹੜੀਆਂ ਹੈਗੀਆਂ ਵਾ, ਪੰਥ ਦਲ ਹੈਗੇ, ਉਹਨਾਂ ਨੂੰ ਅਸੀਂ ਸੱਦਾ ਖੁਦ ਵੀ ਜਾ ਕੇ ਮਿਲ ਕੇ ਵੀ ਆਵਾਂਗੇ। ਬਾਕੀ ਜਿਹੜੇ ਕੋਈ ਸੋਸ਼ਲ ਮੀਡੀਆ ਦੇ ਰਾਹੀਂ, ਪ੍ਰਿੰਟ ਮੀਡੀਆ ਰਾਹੀਂ ਵੀ ਅਸੀਂ ਜਿਹੜਾ ਉਹਨਾਂ ਨੂੰ ਸੱਦਾ ਦੇਵਾਂਗੇ ਕਿ ਵੱਧ ਤੋਂ ਵੱਧ ਇੱਥੇ ਜੇ ਸਾਡੇ ਕੋਲ ਪਹੁੰਚੇਗਾ ਤੇ ਜ਼ਰੂਰ ਉਹਨਾਂ ਕੋਲ ਪਹੁੰਚ ਕੇ ਜਾ ਕੇ ਸੱਦਾ ਦੇ ਕੇ ਆਵਾਂਗੇ, ਨਹੀਂ ਤੇ ਉਹਨਾਂ ਨੂੰ ਬੇਨਤੀ ਕਰਾਂਗੇ ਕਿ ਤੁਸੀਂ ਵੱਧ ਤੋਂ ਵੱਧ ਇੱਥੇ।
ਜਿਵੇਂ ਦੂਜੀਆਂ ਸਿਆਸੀ ਪਾਰਟੀਆਂ ਨੂੰ ਜਗ੍ਹਾ ਜਿਹੜੀ ਹੈ ਡਿਵਾਈਨ ਕੀਤੀ ਗਈ ਹੈ, ਤਾਂ ਕੀ ਪਹਿਲੀ ਵਾਰ ਜਿਹੜੀ ਆ ਸਟੇਜ ਲਗਾਈ ਜਾਵੇਗੀ? ਤੁਹਾਡੇ ਵਾਸਤੇ ਕਿਹੜੀ ਜਗ੍ਹਾ ਜਿਹੜੀ ਉਹ ਸਿਲੈਕਟ ਕੀਤੀ?
ਦੇਖੋ, ਮੇਰਾ ਤਾਂ ਖਿਆਲ ਆ, ਮੈਨੂੰ ਜ਼ਿਆਦਾ ਤੇ ਵੈਸੇ ਪਤਾ ਨਹੀਂ ਉਹ ਪਹਿਲੋਂ ਕਿਵੇਂ ਉਹਨਾਂ ਦਾ ਪ੍ਰਸ਼ਾਸਨ ਪ੍ਰਬੰਧ ਕਰਕੇ ਦਿੰਦਾ ਕਿ ਜਾਂ ਆਪਣੇ ਪੱਧਰ 'ਤੇ ਕਰਦੇ ਆ। ਅਸੀਂ ਵੀ ਇਸੇ ਤਰ੍ਹਾਂ ਹੀ ਆਪਣੇ ਤੌਰ 'ਤੇ ਹੀ ਪ੍ਰਬੰਧ ਕਰ ਰਹੇ ਹਾਂ ਕਿ ਕਿਉਂਕਿ ਬਾਅਦ ਦੇ ਵਿੱਚ ਕੋਈ ਪ੍ਰਸ਼ਾਸਨ ਕਿਸੇ ਕਿਸਮ ਦਾ, ਅਸੀਂ ਆਪਣੇ ਵੱਲੋਂ ਪੂਰਾ ਜਿਹੜਾ ਵਾ ਪ੍ਰਬੰਧ ਕਰ ਰਹੇ ਹਾਂ ਵੀ ਕਿੱਥੇ ਸਾਡੀ ਕਾਨਫਰੰਸ ਹੋਣੀ।
Subscribe to One India channel and never miss an update.